ਹੁਣ ਦੇਖਣਾ ਜੀ ਆਪਾਂ ਨੇ ਵੀ ਹਸਲ ਕਿਵੇਂ ਲੈਣੀ ਆ। ਹਸਲ ਕਿੱਥੇ ਆਊਗੀ ਜੋੜ ਦੇ ਸਵਾਲਾਂ 'ਚੋਂ? ਜਦੋਂ ਨੌ ਤੋਂ ਉੱਪਰ ਗਿਣਤੀ ਆ ਜਾਵੇ, ਜਿਵੇਂ ਦਸ, ਗਿਆਰਾਂ, ਬਾਰਾਂ, ਜਿਹੜੀ ਵੀ ਮਰਜ਼ੀ ਆਈ ਜਾਵੇ, ਉੱਥੇ ਹਸਲ ਲੱਗਦੀ ਹੈ। ਜਦ ਤੱਕ ਨੌ ਤੱਕ ਆ, ਜਿਵੇਂ ਆਪਾਂ ਇਹਨਾਂ ਨੂੰ ਦੋਹਾਂ ਨੂੰ ਮਲਟ ਸੋਰੀ ਜੋੜ ਕਰੀਏ, ਜੇ ਇਹ ਨੌ ਆ ਗਿਆ, ਨੌ ਤੱਕ ਗਿਣਤੀ ਆਉਂਦੀ ਆ, ਫਿਰ ਆਪਾਂ ਨੇ ਨੌ ਹੀ ਲਿਖ ਦੇਣਾ, ਕੋਈ ਕੈਰੀ ਕੋਈ ਹਸਲ ਨਹੀਂ ਆਉਣੀ। ਠੀਕ ਆ ਜੀ। ਉਹਦੇ ਬਾਅਦ ਵਿੱਚ ਜੇ ਨੌ ਤੋਂ ਉੱਪਰ ਜਿਵੇਂ ਦਸ ਆ ਗਿਆ, ਫਿਰ ਕੈਰੀ ਹੋਏ ਕਰਦਾ। ਲਓ ਜੀ, ਹੁਣ ਆਪਾਂ ਪਹਿਲਾਂ ਸਿੰਪਲ ਜਿਹਾ ਸਵਾਲ ਕੱਢਦੇ ਹਾਂ। ਤਿੰਨ ਤੇ ਦੋ ਕਿੰਨੇ ਹੋਏ? ਪੰਜ। ਤੇ ਪੰਜ ਤੇ ਚਾਰ ਕਿੰਨੇ ਹੋਏ? ਨੌ। ਠੀਕ ਹੈ ਜੀ, ਇਹ ਸਿੰਪਲ ਜਿਹਾ ਸਵਾਲ ਨਿਕਲ ਗਿਆ। ਹੁਣ ਆਹ ਰਕਮ ਆ, ਇਹਨਾਂ ਨੇ ਇੱਕ ਨੌ ਪਾਇਆ ਹੋਇਆ ਤੇ ਇੱਕ ਇੱਕ ਪਾਇਆ ਹੋਇਆ, ਨੌ ਤੇ ਇੱਕ ਦਸ ਹੋ ਗਏ। ਤੇ ਦਸ ਇਹਦੇ ਵਿੱਚ ਆਹ ਜਿਹੜਾ ਆਹ ਹਸਲ ਆਊਗੀ ਇਹ ਇੱਕ ਦੀ, ਇਹ ਉਰੇ ਲਾਉਣਾ ਇੱਕ ਅੱਠ ਦੇ ਉੱਪਰ। ਅਗਲੀ ਰਕਮ ਆ ਜਿਹੜੀ ਹਸਲ ਆ, ਉਹ ਦੂਜੀ 'ਤੇ ਚਲੇ ਜਾਂਦੀ ਹੈ। ਜਿਹੜਾ ਆਹ ਜ਼ੀਰੋ ਆ, ਪਿਛਲਾ ਅੱਖਰ ਇਹ ਜ਼ੀਰੋ ਉਰੇ ਲੱਗਣਾ, ਜਿਹੜੀ ਆਹ ਇੱਕ ਆ, ਇਹ ਦੂਜੇ ਅੱਖਰ ਪਰ ਚਲੇ ਜਾਣੀ ਹਸਲ ਜੋੜ ਦੇ ਸਵਾਲਾਂ 'ਚ। ਤੇ ਹੁਣ ਆਪਾਂ ਨੇ ਇਹਨੂੰ ਹਸਲ ਨੂੰ ਵਿੱਚੇ ਇਹਦੇ ਜੋੜ ਕਰਨਾ ਹੈ, ਸਾਰੀ ਆਹ ਸਾਰੀ ਰਕਮ ਨੂੰ ਆਪਾਂ ਨੇ ਜੋੜ ਕਰਨਾ। ਅੱਠ, ਅੱਠ ਤੇ ਇੱਕ ਨੌ, ਨੌ ਤੇ ਇੱਕ ਦਸ। ਜਿੰਨਾ ਵੀ ਉਰੇ ਆਇਆ ਆਪਾਂ ਨੇ ਸਾਰਾ ਲਿਖਣਾ ਉਰੇ, ਕਿਉਂਕਿ ਅੱਗੇ ਕੋਈ ਰਕਮ ਨਹੀਂ ਨਾ ਹੈਗੀ, ਆਪਾਂ ਨੇ ਸਾਰਾ ਉਰੇ ਜੋੜ ਪੂਰਾ ਲਿਖਣਾ ਰਕਮ ਆਪਾਂ ਨੇ। ਬਸ ਜੀ, ਆਹ ਹੈ। ਜੇ ਸਿੰਪਲ ਸਵਾਲ ਆ ਤਾਂ ਆਪਾਂ ਨੇ ਸਿੰਪਲ ਕੱਢ ਦੇਣਾ। ਜੇ ਨੌ ਤੋਂ ਬਾਅਦ ਦੋਹਾਂ ਦਾ ਜੋੜ, ਆਹ ਅੱਖਰਾਂ ਦਾ ਜੇ ਜੋੜ ਹੋ ਜਾਵੇ, ਨੌ ਤੋਂ ਉੱਪਰ ਹੋ ਜਾਵੇ ਦੋਹਾਂ ਦਾ ਜੋੜ, ਫਿਰ ਹਸਲ ਲੱਗਦੀ ਹੁੰਦੀ ਆ। ਜੇ ਨਹੀਂ ਨੌ ਤੋਂ ਉੱਪਰ ਆਉਂਦਾ, ਜਿਵੇਂ ਕਿ ਆਹ ਦੋ ਤੇ ਤਿੰਨ ਪੰਜ ਹੋ ਗਏ, ਇਹਨਾਂ ਦਾ ਜੋੜ ਨੌ ਦੇ ਵਿਚਾਲੇ ਵਿਚਾਲੇ ਹੀ ਆ। ਠੀਕ ਹੈ ਜੀ, ਇਹਨਾਂ ਦੀ ਕੋਈ ਹਸਲ ਨਹੀਂ ਜਾਣੀ। ਇਹ ਆਪਾਂ ਨੇ ਸਿੰਪਲ ਜਿਹਾ ਸਵਾਲ ਆ, ਉੱਕਣ ਹੀ ਕੱਢ ਦੇਣਾ ਸਿੱਧਾ ਹੀ।